ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ, ਜਿਸ ਦਾ ਨਾਮ ਰੱਖਿਆ ਯੁੱਧ ਨਸ਼ਿਆਂ ਵਿਰੁੱਧ। ਪਰ ਦੂਜੇ ਪਾਸੇ ਇੱਕ ਅਜਿਹੀ ਵੀਡੀਓ ਪੰਜਾਬ ਦੇ ਪਿੰਡ ਅੰਬੇ ਮਾਜਰਾ ਤੋਂ ਸਾਹਮਣੇ ਆਈ ਆ, ਜਿੱਥੋਂ ਦੀ ਵੀਡੀਓ ਨੇ ਉਹਨਾਂ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਤੇ ਨਾਲ ਹੀ ਪ੍ਰਸ਼ਾਸਨ ਨੂੰ ਇੱਕ ਚੁਣੌਤੀ ਵੀ ਦੇ ਦਿੱਤੀ ਆ, ਜਿੱਥੇ ਕਿ ਅੰਬੇ ਮਾਜਰਾ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇੱਥੇ ਤਾਂ ਸ਼ਰੇਆਮ ਨਸ਼ਾ ਵਿਕ ਰਿਹਾ। ਤਾਂ ਲੋਕ ਕੀ ਕੁਝ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨੀ।
ਕੀ ਹੋਇਆ ਅੱਜ ਤੁਹਾਡੇ ਨਾਲ ਇਹ?
ਭਾਜੀ, ਮੈਂ ਹੁਣੇ ਅੱਗੋਂ ਅ, ਸੂਏ ਦੇ ਪਾਰ ਕੀਤਾ ਸੀ ਅੰਬੇ ਮਾਜਰੇ ਰੋਡ ਤੇ, ਇੱਥੇ ਹੀ ਬਾਜ਼ਾਰ 'ਚ।
ਹੂੰ ਹੂੰ
ਅੱਗੇ ਕਾਰ ਖੜੀ ਸੀ, ਪਿੱਛੇ ਮੈਨੂੰ ਵੀ ਰੋਕਣਾ ਪਿਆ।
ਹੂੰ
ਪਿੱਛੇ ਬੰਦੇ ਕੱਢ ਕੇ ਲੈ ਗਏ ਸਿਲੰਡਰ। ਮੈਨੂੰ ਨਹੀਂ ਸੀ ਪਤਾ, ਮੈਂ ਅੱਗੇ ਦੇਖ ਰਿਹਾ ਸੀ ਵੀ ਜਾਮ ਸੀਗਾ।
ਪਹਿਲੀ ਵਾਰ ਆਏ ਹੋ ਇੱਥੇ?
ਮੈਂ ਪਹਿਲੀ ਵਾਰ ਆਇਆ ਅੱਜ ਸਰ।
ਅੱਛਾ, ਪਤਾ ਸੀਗਾ ਇੱਥੇ ਵੀ ਆ ਕੰਮ ਹੁੰਦਾ ਹੈ?
ਨਹੀਂ, ਇੱਥੇ ਮੈਨੂੰ ਨਹੀਂ ਪਤਾ ਸੀ। ਮੈਂ ਤਾਂ ਭਗਵਤੀ ਕੰਢੇ ਤੇ ਖੜਾ ਸੀ। ਬਾਊ ਨੇ ਕਿਹਾ ਵੀ ਤੁਸੀਂ ਗੱਡੀ ਇੱਧਰ ਕਰਕੇ ਲੈ ਜਾਓ, ਭਵਾਨੀ ਭਵਾਨੀ 'ਚ ਖਾਲੀ ਹੋਣਾ।
ਹੂੰ ਹੂੰ
ਮੈਨੂੰ ਇਸ ਰਸਤੇ 'ਚ ਚੋਰੀ ਦਾ ਨਹੀਂ ਪਤਾ ਸੀ। ਉੱਥੇ ਮੈਨੂੰ ਔ- ਅ, ਪਿੱਛੇ ਆਉਂਦੇ ਬੰਦਿਆਂ ਨੂੰ ਇੱਥੇ ਆਣ ਕੇ ਦੱਸਿਆ ਮੈਨੂੰ, ਤੁਹਾਡੇ ਚਾਰ ਸਿਲੰਡਰ ਕੱਢ ਲਿਆ ਬੰਦਿਆਂ ਨੇ।
ਲੱਗਦਾ ਤੁਹਾਨੂੰ ਚਾਰੇ ਉਤਰੇ ਨੇ।
ਉਹ ਚਾਰ ਦੱਸਿਆ ਸਰ, ਮੈਂ ਦੇਖਿਆ ਨਹੀਂ, ਹੋਰ ਵੀ ਉਤਰ ਉਤਾਰੇ ਹੋਣਗੇ, ਮੈਂ ਦੇਖਿਆ ਕੱਢ ਕੇ ਲੈ ਗਏ। ਹੁਣ ਉਸ ਤੋਂ ਬਾਅਦ ਮੈਂ ਇੱਥੇ ਖੜਾ ਲਈ ਗੱਡੀ।
ਹਾਂ।
ਲੋਕਾਂ ਨੇ ਦੱਸਿਆ ਅੱਗੇ ਨਾ ਜਾਈਂ ਕਿਤੇ, ਅੱਗੇ ਵੀ ਕੱਢ ਲੈਣਗੇ, ਇਸੇ ਕਰਕੇ ਇੱਥੇ ਖੜਾ ਲਈ।
ਹਾਂ
ਫਿਰ ਬਾਊ ਨੂੰ ਸੱਦਿਆ ਵੀ ਤੁਸੀਂ ਆ ਜਾਓ, ਫਿਰ ਆਪਾਂ ਅੱਗੇ ਚੱਲਾਂਗੇ।
ਹੱਥ ਭਰਾਣਾ ਤਾਂ ਤੈਨੂੰ ਪੈਣਾ, ਕੁਆਂਟਲ ਦੇ ਕਰੀਬ ਉਤਰ ਗਿਆ ਹੁਣ।
ਇਹ ਤਾਂ ਸਰ ਜੀ ਮੇਰੇ ਪੱਲੇ ਪੈ ਜਾਣਾ। ਮੇਰੀ ਤਨਖਾਹ ਦਸ ਹਜ਼ਾਰ ਤਨਖਾਹ ਹੈ, ਮੈਂ ਉਹਦੇ ਵਿੱਚੋਂ ਇਹਨਾਂ ਨੂੰ ਕਿਆ ਦਊਂਗਾ, ਮੈਂ ਕਿਆ ਰੱਖੂੰਗਾ, ਮੇਰੇ ਪੱਲੇ ਕਿਆ ਪੈਣਾ?
ਹਾਂ,
ਇਹੀ ਜੀ ਕੰਮ ਹੁੰਦੇ ਰਹੇ ਫਿਰ ਤਾਂ ਮੈਨੂੰ ਪਿੰਡ ਜਾ ਕੇ ਫਾਇਦਾ।
ਤੁਹਾਡਾ ਨੰਬਰ ਕਿੰਨਾ, ਫੋਨ ਨੰਬਰ ਕਿੰਨਾ?
ਫੋਨ ਨੰਬਰ ਚੁਰਾਸੀ ਅਠੱਤਰ ਤੇਈ ਨੜਿਨਵੇਂ ਸੈਂਤੀ।
ਹਾਂ, ਹੁਣ ਇਹਦੀ ਕੰਪਲੇਂਟ ਲਿਖਾਓਗੇ?
ਹਾਂ, ਲਿਖਾਉਂਗਾ ਸਰ।
ਹਾਂ। ਅੱਛਾ, ਅ, ਸਰਦਾਰ ਸੰਤ ਸਿੰਘ ਜੀ, ਕੀ ਤੁਸੀਂ ਇਹ ਤੇ ਵਿਚਾਰ ਦੋਗੇ ਆਪਣਾ ਵੀ ਇਹ ਕੀ ਜਿਹੜਾ ਪਿੰਡ ਦੇ ਵਿੱਚ ਹੋ ਰਿਹਾ ਇਹ?
ਯਾਰ ਤਾਂ ਬਹੁਤ ਗਲਤ ਹੋ ਰਿਹਾ ਜੀ, ਸਾਡਾ ਪਿੰਡ ਦਾ ਨਾਮ ਬਦਨਾਮ ਹੋ ਰਿਹਾ।
ਹਾਂ ਹੂੰ ਹੂੰ।
ਹਾਂ, ਮੈਂ ਤਾਂ ਇਹੀ ਕਹੂੰਗਾ।
ਮੈਨੂੰ ਐਸਐਚਓ ਮਨਪ੍ਰੀਤ ਨੇ ਇਹ ਗੱਲ ਕਹੀ ਆ ਜਿਹੜਾ ਹੁਣ ਮੌਜੂਦਾ, ਕਹਿੰਦਾ, ਮੈਂ ਉਹਨੂੰ ਕਿਹਾ ਮੈਂ ਭਾਈ ਇੱਥੇ ਚੋਰੀ ਹੁੰਦੀ ਹੈ, ਕਹਿੰਦਾ ਤੁਹਾਡੇ ਕਿਹੜਾ ਘਰ ਦੀ ਚੋਰੀ ਹੁੰਦੀ ਹੈ? ਮੈਂ ਮੇਰੀਆਂ ਆਪਣੀਆਂ ਬੈਟਰੀਆਂ ਦੋ ਉਤਰੀਆਂ ਨੇ ਟਰੈਕਟਰ ਦੀਆਂ, ਹੈਨਾ।
ਚਲ ਠੀਕ ਆ ਫਿਰ, ਜਦੋਂ ਮੂੰਹ ਵਾਲੇ ਬੰਦੇ ਉਹ ਕਹਿੰਦੇ ਨੇ, ਫਿਰ ਆਪਾਂ ਤਾਂ ਕੁਝ ਕਰ ਨਹੀਂ ਸਕਦੇ।
ਹਾਂ, ਇਹ ਮੈਨੂੰ ਖੁਦ ਕਹੀ ਹੈ ਗੱਲ ਇਹ ਬੰਦਿਆਂ ਦੇ ਸਾਹਮਣੇ, ਕਹਿੰਦੇ ਤੁਹਾਡੇ ਕਿਹੜਾ ਆਪਣੀ ਚੋਰੀ ਹੁੰਦੀ ਹੈ। ਇਹਦਾ ਮਤਲਬ ਫਿਰ ਪੁਲਿਸ ਨਾਲ ਮਿਲੀ ਹੋਈ ਹੈ।
ਨਾਲ ਮਿਲੀ ਉਹ ਤਾਂ ਉਹੀ ਦਿਖਦਾ, ਉਹ ਤਾਂ ਜਦ ਇੰਨੀ ਗੱਲ ਕਹਿੰਦੇ ਨੇ।
ਇਹ ਕਿੰਨਾ ਕੁ ਕ- ਹਾਂ, ਕਿੰਨਾ ਕੰਮ ਹੁੰਦਾ ਰੋਜ਼ ਇੱਥੇ ਇਹ?
ਇਹ ਤਾਂ ਹੁਣ ਦੇਖੋ ਚੱਲਦੇ ਹੀ ਆਪਾਂ ਹੁਣ ਇੱਥੇ ਆਪਾਂ ਤਾਂ ਹਾਂ।
ਪਤਾ ਹੀ ਹੈ, ਵੀਡੀਓ ਪਈਆਂ ਹੀ ਨੇ। ਹਾਂ
ਇਹ ਤਾਂ ਰੋਜ਼ ਦਾ ਕੰਮ ਹੈ, ਰੋਜ਼ ਦਾ ਕੰਮ ਹੈ ਇਹ।
ਹੈ। ਹੂੰ
ਇਹਦਾ ਭਾਂ ਚ ਮੇਰੀ ਦੋ ਵਾਰੀ ਚੋਰੀ ਹੋ ਗਈ, ਤਿੰਨ ਵਾਰੀ।
ਹੂੰ ਫਿਰ ਰੋਕਦੇ ਕਿਉਂ ਨਹੀਂ? ਇਹ ਕਾਰਨ ਕੀ ਹੋ ਸਕਦਾ ਹੈ?
ਕਾਰਨ ਕੀ, ਜੇ ਫੜਦੇ ਆ ਕਹਿੰਦਾ ਆਪਣਾ ਬੰਦਾ ਆਪਣਾ ਬੰਦਾ, ਬਸ ਛੱਡ ਦਿੰਦੇ ਉਹ।
ਇੱਥੇ ਕੌਣ ਆਉਂਦਾ ਉਹ ਫਿਰ ਆਪਣਾ ਬੰਦਾ ਆਪਣਾ?
ਉਹ ਹੈਗਾ ਬੰਦਾ, ਹੁਣ ਕਾਹਨੂੰ ਕਿਸੇ ਦਾ ਮੂੰਹ ਫੁਲਾਉਣਾ।
ਅੱਛਾ,
ਹਾਂ, ਐ ਹੁੰਦੀ ਹੈ ਗੱਲ ਬਸ।
ਦਿਨੇ ਸਰ ਇਹ ਕੰਮ ਹੋ ਰਿਹਾ, ਜੇ ਰਾਤ ਹੋਵੇ ਫਿਰ ਤਾਂ ਬੰਦੇ ਡਰਾਈਵਰ ਨੂੰ ਵੀ ਮਾਰ ਦੇਣਗੇ।
ਰਾਤ ਨੂੰ ਤਾਂ ਬਹੁਤ ਹੁੰਦਾ ਹੈ, ਰਾਤ ਨੂੰ ਤਾਂ ਬਹੁਤ
ਇਹ ਤਾਂ ਦਿਨੇ ਇਸ ਭਰੀ ਮਾਰਕੀਟ
ਸਾਰੀ ਰਾਤ ਸਾਰੀ ਰਾਤ ਚੱਲਦਾ।
ਹੈ। ਅੱਛਾ, ਅ, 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 ਭੁਪਿੰਦਰ ਸਿੰਘ ਜੀ, ਤੁਸੀਂ ਇਹਤੇ ਕੀ ਕਹੋਗੇ?
ਅਸੀਂ ਕੀ ਕਹਿਣਾ, ਰਾਤ ਭਰ ਵੀ ਹੁੰਦਾ, ਦਿਨ ਸਾਰੇ ਹੁੰਦਾ, ਪਿੰਡ ਦੇ ਕੋਈ ਇੰਟਰਸਟ ਨਹੀਂ ਲੈ ਰਹੇ ਆ।
ਹਾਂ।
ਕਿਹਾ ਵੀ ਇੱਕ ਦੋ ਵਾਰੀ ਪਿੰਡ ਦੇ ਬੰਦਿਆਂ ਨੂੰ ਵੀ ਆਪਾਂ ਇਹਨਾਂ ਦੇ ਘਰ ਦੇ ਇਕੱਠੇ ਕਰਕੇ ਕਹੀਏ ਵੀ ਜਾਂ ਤਾਂ ਪਿੰਡ ਛੱਡ ਦਿਓ ਜਾਂ ਇਹਨਾਂ ਨੂੰ ਰੋਕੋ ਚੋਰੀ ਕਰਨ ਤੋਂ, ਕੋਈ ਅਸਰ ਹੀ ਨਹੀਂ ਹੋ ਰਿਹਾ।
ਹਾਂ ਹਾਂ, ਮੈਂ ਵੀ ਕਿਹਾ ਵੀ, ਮੈਂ ਵੀ ਇੱਕ ਦੋ ਵਾਰ ਕਿਹਾ ਵੀ ਮਤਾ ਪਾਓ ਭਾਈ ਇੱਥੇ।
ਹਾਂ, ਹੋਇਆ ਹੀ ਨਹੀਂ ਕੰਮ ਇਹ।
ਮੈਂ ਤਾਂ ਇਹ ਕਹਿੰਦਾ ਵੀ ਸਾਡੇ ਪਿੰਡ 'ਚ ਕਬਾੜੀਆ ਚਾਹੀਦਾ ਹੀ ਨਹੀਂ ਕੋਈ।
ਜਿੱਦਣ ਪੰਜਾਬ ਬੰਦ ਸੀ ਉਦੋਂ ਵੀ ਇਹੀ ਗੱਲ ਹੋਈ ਸੀ, ਇਹਨਾਂ ਦੇ ਘਰਦਿਆਂ ਨੂੰ ਇੱਕ ਵਾਰੀ ਸੁਚੇਤ ਕਰ ਦਈਏ ਆਪਾਂ, ਕਿਸੇ ਨੇ ਕੋਈ ਗੱਲ ਹੀ ਨਹੀਂ ਕਰੀ।
ਹੂੰ ਹੂੰ ਹੂੰ
ਫਿਰ ਅਸੀਂ ਕਿਹੜਾ ਕੋਈ ਜ਼ਿਆਦਾ ਕਰ ਸਕਦੇ ਹਾਂ।
ਅੱਛਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਰਦਾਰ ਸਾਹਿਬ ਵੀ ਇਹ ਚੋਰੀਆਂ ਦੇ ਉੱਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕਹਿੰਦਾ ਇੱਕੋ ਹੀ ਗੱਲ ਹੈ, ਚਲੋ ਠੀਕ। ਅੱਛਾ ਕਲਾਸ, ਤੇਰੀ ਦੁਕਾਨ ਹੈ ਇੱਥੇ, ਤੂੰ ਰੋਜ਼ ਕਿੰਨਾ ਕੁ ਦੇਖਦਾ ਇੱਥੇ ਹੁੰਦਾ?
बहुत कुछ देखता, बहुत चोरी होता है।
ਹੂੰ ਤਕਲੀਫ ਹੈਗੀ ਬਾਹਰਲੇ ਲੋਕਾਂ ਨੂੰ?
तकलीफ हैगी, ਅਸੀਂ बोल नहीं सकते, हम लोग को धमकी देता है, दुकान जला दूंगा।
ਅੱਛਾ, ਕੌਣ?
हाँ, तो देता है, कई बार हुआ है मेरे नाल ये।
ਕਈ ਵਾਰੀ ਹੋਈ ਇਹਦੇ ਨਾਲ ਤੂੰ ਤੂੰ ਮੈਂ ਮੈਂ
ਅੱਛਾ, ਚੋਰ ਚੋਰ ਧਮਕੀ ਦਿੰਦੇ ਨੇ।
तू तू मैं मेरे नाल कई बार हुआ है।
ਹਾਂਜੀ, ਡਰਾਈਵਰਾਂ ਨੂੰ ਕਹਿੰਦੇ ਨੇ।
ਉਹ ਕਿਸ ਦੀ ਸ਼ੈ ਕਿਹਦੀ ਆ ਉਹਨਾਂ ਨੂੰ?
अब मेरे को ये नहीं पता किस किस है ये जी।
ਸ਼ੈ ਆ ਜੇ ਤਦ ਹੀ ਆ।
ਹਾਂ ਹਾਂ ਹੈਗੀ।
ਅੱਛਾ, ਇੱਥੇ ਇੱਕ ਨਾ ਗਰੀਬ ਪਰਿਵਾਰ ਆ ਇੱਥੇ ਆਪਣੇ ਪਿੰਡ ਦੇ ਵਿੱਚ, ਨਾਂ ਵੀ ਮੈਂ ਲੈ ਦਿੰਦਾ, ਚੱਲ ਨਾ ਕਾਹਨੂੰ ਲੈਣਾ ਹਜੇ, ਕਾਹਨੂੰ ਵਿਚਾਰੇ ਦਾ। ਤੇ ਉਹ ਪੰਜਾਬੀ ਹੋਣ ਦੇ ਨਾਤੇ ਉਹ ਤਾਂ ਜੇਲ੍ਹ 'ਚ ਬੈਠਾ ਹੈ ਮੁੰਡਾ ਉਹ। ਇਹ ਭਈਏ ਸਾਰੇ ਬਾਹਰ ਫਿਰਦੇ ਨੇ, ਇਹਨਾਂ ਨੂੰ ਕੋਈ ਫੜਦਾ ਹੀ ਨਹੀਂ ਹੈਗਾ। ਇਹ ਹੈਗੀ ਆ ਨਾ, ਪਤਾ ਨਾ ਸਾਨੂੰ ਇਹ ਗੱਲ ਦਾ ਪਤਾ ਨਾ, ਪਰਿਵਾਰ ਦਾ ਆਪਾਂ ਚੱਲ ਨਾਂ ਨਹੀਂ ਲਵਾਂਗੇ, ਹੈਗੀ ਨਾ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਉਹ ਅੱਜ ਤੱਕ ਜੇਲ੍ਹ 'ਚ ਬੈਠਾ ਮੁੰਡਾ ਉਹ ਪੰਜਾਬੀ ਹੋਣ ਦੇ, ਇਹਨਾਂ ਨੂੰ ਕੁਝ ਨਹੀਂ ਕਹਿੰਦੇ ਹੈਗੇ।
ਜੇਲ੍ਹ 'ਚ ਬੈਠਾ।
ਉਹ ਇੱਥੇ ਰੋਟੀ ਪਾਣੀ ਮਿਲ ਜਾਂਦੀ ਹੈ, ਚਾਹ ਪਾਣੀ ਮਿਲ ਜਾਂਦਾ, ਬਸ ਐਂ ਕਰ ਦਿੰਦੇ ਨੇ।
ਇਹਨਾਂ ਨੂੰ ਕਹਿਣਗੇ ਤਾਂ ਜੇ ਕੋਈ ਫੜਿਆ ਜਾਏਗਾ ਸਹੀ।
ਅੱਛਾ, ਇਹ ਨਸ਼ਾ ਵੀ ਕਰਦੇ ਨੇ ਨਾ?
ਹਾਂ, ਸਭ ਕੁਝ ਕਰਦੇ ਨੇ, ਸਭ ਕੁਝ ਕਰਦੇ ਨੇ।
ਬਿਲਕੁਲ, ਨਸ਼ਾ ਨਸ਼ੇ ਦੇ ਸੱਦਾ ਕਰਦੇ ਨੇ, ਨਸ਼ਾ ਦਿੰਦੇ ਨੇ ਇਹਨੂੰ ਦੁਕਾਨਾਂ ਵਾਲੇ ਜਿਹੜੇ ਖਰੀਦਦੇ ਨੇ।
ਹੋਰ ਹੋਰ
ਉਹਦੀਆਂ ਵੀਡੀਓ ਪਈਆਂ, ਪ੍ਰੂਫ ਨੇ ਆਪਣੇ ਕੋਲ, ਨਸ਼ੇ ਦੇ ਸਬੂਤ ਨੇ ਆਪਣੇ ਕੋਲ ਵੀ ਉਹ ਨਸ਼ਾ ਕਰਦੇ ਨੇ। ਫਿਰ ਉਹਨਾਂ ਨੂੰ ਨਸ਼ਾ ਕੌਣ ਦਿੰਦਾ? ਅੱਛਾ, ਨਸ਼ਾ ਕਰਦੇ ਨੇ, ਉਹਨਾਂ ਸਬੂਤ ਨੇ ਆਪਣੇ ਕੋਲ, ਆਪਾਂ ਬਿਨਾਂ ਸਬੂਤ ਤੋਂ ਨਹੀਂ ਬੋਲਦੇ ਹੈਗੇ।
ਹਾਂ, ਸਭ ਕਰਦੇ ਨੇ। ਹਾਂ, ਆਪਾਂ ਨਾਂ ਨਹੀਂ ਲੈ ਸਕਦੇ ਬਸ।
ਤੇ ਹੂੰ
ਮੈਂ ਤਾਂ ਇਹ ਸੋਚ ਰਿਹਾ ਭਾਜੀ, ਇਹਦੇ ਦਿਨੇ ਦਿਨੇ ਇਹ ਹਾਲ ਹੈ ਤੇ ਰਾਤ ਨੂੰ ਤਾਂ ਬੰਦੇ ਵੀ ਮਾਰ ਦੇਣਗੇ।
ਰਾਤ ਨੂੰ ਹਾਂ, ਕਰਦੇ ਨੇ ਜੀ। ਆਹ ਦੇਖ ਲੈ ਤੇਰੇ ਸਾਹਮਣੇ।
ਰਾ- ਮੈਨੂੰ ਮੈਨੂੰ ਤਾਂ ਪਤਾ ਨਹੀਂ ਸੀ ਅੱਗੇ, ਪਤਾ ਕਦੀ ਵੀ ਆਇਆ ਹੁੰਦਾ ਮੈਨੂੰ ਪਤਾ ਹੁੰਦਾ।
ਹਾਂ ਹੂੰ ਆਇਆ ਦਿਖਾਵਾਂ ਤੈਨੂੰ ਅੱਡਾ, ਇੱਕ ਹੋਰ ਵੀ ਅੱਡਾ ਦਿਖਾ ਦੇਣਾ ਤੈਨੂੰ।
ਅੱਜ ਪਹਿਲੀ ਵਾਰੀ ਮੈਂ ਇੱਥੇ ਆਇਆ।
ਆਇਆ, ਇੱਥੇ ਬੈਠੇ ਹੁੰਦੇ ਨੇ ਸਕੂਲ ਕੋਲ ਇੱਥੇ, ਤੇ ਆਹ ਦੀਵਾਰ ਤੋੜੀ ਹੋਈ ਆ ਸਾਹਮਣੇ, ਇਹਦੇ ਵਿੱਚ ਸਰੀਏ ਲੁਕਾਉਂਦੇ ਨੇ, ਕੁਆੜ ਦਾ ਸਮਾਨ ਲੁਕਾਉਂਦੇ ਨੇ।
ਹਾਂਜੀ
ਆਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਇਹ, ਤੇ ਆਹ ਦੁਕਾਨਾਂ ਨੇ ਜਿਹੜੀਆਂ ਇਹਨਾਂ ਦੇ ਵਿੱਚ ਵੜ ਕੇ ਨਾ,
ਹਾਂਜੀ ਹਾਂਜੀ ਹਾਂ ਹਾਂ
ਇਹ ਸਕੂਲ ਆ ਤੇ ਸਕੂਲ ਦੇ ਬੱਚਿਆਂ ਨੂੰ ਸਿਖਾਇਆ ਜਾਂਦਾ।
ਹਾਂਜੀ।
ਤੇ ਮੈਂ ਜਦ ਐਸਐਚਓ ਨੂੰ ਇਹ ਗੱਲ ਕਹੀ ਸੀਗੀ, ਮੈਂ ਕਿਹਾ ਭਾਈ ਸਾਡੇ ਚੋਰੀਆਂ ਬੰਦ ਕਰੋ, ਵੀ ਇਹਦਾ ਇਹਦਾ ਮਤਲਬ ਹਿੱਸਾ ਜਾਂਦਾ। ਮੈਨੂੰ ਕਿਹਾ ਤੇ ਮੈਨੂੰ ਡਰਾਉਣ ਦੀ ਕੋਈ, ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ ਅਸੀਂ।
ਨਹੀਂ ਨਹੀਂ, ਡਰ ਡਰਨਾ ਕਾਹਦਾ ਹੈ?
ਹਾਂ, ਤੇ ਮਹਾ ਤੁਸੀਂ ਚੋਰਾਂ ਦੇ ਨਾਲ ਮਿਲੇ।
ਦਿਨ ਦਿਹਾੜੇ ਇਹ ਕੰਮ ਹੋ ਰਿਹਾ ਤੇ ਰਾਤ ਤੇ ਤਾਂ ਇਹਨਾਂ ਤੋਂ ਇਹਨਾਂ ਨੂੰ ਸਹਿ ਮਿਲੀ ਹੋਈ ਤਦੀ ਇਹ ਕੰਮ ਕਰਦੇ ਆ।
ਆਹ ਦੇਖੋ ਇੱਧਰ ਸ਼ਹਿ ਆ, ਆਹ ਦੇਖੋ ਹੁਣ ਇੱਥੋਂ ਹੁਣ ਲੱਗਦਾ ਤੈਨੂੰ ਕੋਈ ਵੀ ਹੈ ਨਹੀਂ ਬੰਦਾ ਇੱਥੇ ਆਉਂਦਾ ਨਹੀਂ ਹੈਗਾ ਕੋਈ
ਨਹੀਂ ਨਹੀਂ, ਇੱਥੇ ਤਾਂ ਪੂਰਾ ਅੱਡਾ ਬਣਾਇਆ ਹੋਇਆ ਬੈਠਣ ਦੀ ਬੈਠਣ ਦਾ ਪੂਰਾ।
ਬਣਾਇਆ ਹੋਇਆ ਨਾ, ਇੱਥੋਂ ਦੀ ਵੜਦੇ ਨੇ ਇਹ। ਆ ਦੇਖ, ਇੱਥੋਂ ਦੀ ਵੜ ਕੇ ਲੋਹਾ ਲੁਕਾਉਂਦੇ ਨੇ ਇੱਥੇ, ਤੇ ਇੱਧਰੋਂ ਦੀ ਨਿਕਲ ਜਾਂਦੇ ਨੇ ਇਹ। ਆਇਆ ਜਿਵੇਂ ਤੇਰੀ ਆ ਗੱਡੀ ਸਾਹਮਣੇ ਖੜੀ ਦਿਖ ਰਹੀ ਹੈ ਨਾ, ਇੱਥੋਂ ਦੀ ਵੜ ਕੇ।
ਜੀ ਜੀ ਜੀ।
ਇਹ ਇਹ ਹਾਲਾਤ ਨੇ ਸਾਡੇ ਇੱਥੇ, ਦੇਖ ਲਓ ਹੁਣ।
ਮੈਂ ਗਰੀਬ ਬੰਦਾ, ਹੁਣ ਮੈਂ ਪੱਲਿਓਂ ਕਿੱਥੇ ਭਰੂੰਗਾ? ਮੇਰਾ ਤਾਂ ਮੈਂ ਮੈਂ ਤਾਂ ਸਗੋਂ ਅਹ, ਚੰਗਾ ਹੋਇਆ ਸ- ਸਰਦਾਰ ਜੀ ਦਾ ਜਿਨ੍ਹਾਂ ਨੇ ਮੈਨੂੰ ਰੋਕ ਲਿਆ ਇੱਥੇ ਕਿ ਇੱਥੇ ਰੋਕ ਲਈ, ਨਹੀਂ ਤੇ ਅੱਗੇ ਜਾ ਕੇ ਫਿਰ ਬੰਦੇ ਚੜਦੇ ਨੇ।
ਕਿਹੜੇ ਉਹ ਲਾਲ ਪੱਗ ਵਾਲਿਆਂ ਨੇ ਰੋਕਿਆ ਸੀਗਾ?
ਹਾਂਜੀ, ਕਹਿੰਦੇ ਇੱਥੇ ਖੜਾ ਲੈ ਗੱਡੀ ਅੱਗੇ ਤੇ ਬੰਦਾ ਚੜਾ ਕੇ ਫਿਰ ਜਾਈ, ਨਹੀਂ ਤਾਂ ਅੱਗੇ ਵੀ ਚੋਰੀਆਂ ਹੁੰਦੀਆਂ ਨੇ।
ਚਲੋ ਚੰਗੀ ਗੱਲ ਆ। ਹਾਂ, ਅੱਗੇ ਖਾਲੀ ਹੋ ਜਾਣੀ ਆ।
ਹਾਂ, ਅੱਗੇ ਖਾਲੀ ਹੋ ਜਾਣਾ ਹੈ।
ਹਾਂ, ਤੋਂ ਐਸਐਸਪੀ ਸਾਹਿਬ ਸਾਡੇ ਗਾਰੰਟੀ ਦਿੱਤੀ ਉਹਨਾਂ ਨੇ ਫੋਨ ਦੇ, ਮੋਬਾਈਲ ਦੇ ਮੀਡੀਆ ਰਾਹੀਂ, ਤੇ ਉਹਨਾਂ ਨੂੰ ਕੋਈ ਗਾਰੰਟੀ ਯਾਦ ਕਰਾਣੀ ਚਾਹਵੇਂ ਵੀ?
ਮੈਂ ਹੁਣ ਜੀ ਜੀ ਸਰ ਜੀ, ਮੈਂ ਇਹ ਸੋਚ ਰਿਹਾ ਵੀ ਦਿਨ ਦਹਾੜੇ ਇਹ ਅ, ਆਪਣਾ ਪੰਜ ਵਜੇ ਦਾ ਟਾਈਮ, ਸਾਢੇ ਚਾਰ ਪੰਜ ਵਜੇ ਦਾ ਟਾਈਮ, ਉਸ ਵੇਲੇ ਮੈਂ ਗੱਡੀ ਇੱਥੋਂ ਤੋਰ ਰਿਹਾ, ਉਸ ਤੋਂ ਬਾਅਦ ਇਹ ਕੰਮ ਹੋ ਰਿਹਾ।
ਹੂੰ ਹਾਂ ਹੂੰ ਹੂੰ
ਦੱਸੋ ਇਹ ਇਹ ਕਿਹੜੀ ਗਰੰਟੀ ਦੀ ਪ- ਪਾਲ ਹੈਗੀ ਇੱਥੇ?
ਹੂੰ
ਜੇ ਗਰੰਟੀ ਦੀ ਡਰ ਹੁੰਦੀ ਇਹਨਾਂ ਨੂੰ ਤੇ ਬੰਦੇ ਗੱਡੀ ਤੇ ਚੜ੍ਹਦੇ ਨਹੀਂ।
ਹੂੰ।
ਇਹ ਤਾਂ ਚਲੋ ਕਬਾੜ ਪਿਆ ਹੋਇਆ ਉਹ ਅਲੱਗ ਗੱਲ ਹੈ, ਇਹ ਤਾਂ ਜਾਂਦਾ ਮਾਲ ਹੈ, ਬਿੱਲ ਦੇ ਉੱਤੇ ਜਾ ਰਿਹਾ ਮਾਲ ਹੈ, ਉਸ ਤੋਂ ਬਾਅਦ ਇਹ ਹਾਲ ਹੈ ਇਸ ਗੱਡੀ ਦਾ।
ਹੂੰ ਹੂੰ ਹੂੰ
ਹੁਣ ਡਰਾਈਵਰ ਕੀ ਕਰੂਗਾ, ਅੱਗੇ ਗੱਡੀ ਚਲਾਊਗਾ ਜਾਂ ਪਿੱਛੇ ਜਾ ਕੇ ਡਾਲਾ ਫੜ ਕੇ ਬੈਠੂਗਾ?
ਹੁਣ ਪਿੰਡ ਵਾਲੇ ਤਾਂ ਬੋਲ ਰਹੇ ਨੇ, ਕਹਿੰਦੇ ਵੀ ਲ- ਲਾਹੋ ਇਹਨੂੰ, ਵੀ ਇਹਨੂੰ ਬੰਦ ਕਰੋ, ਇਹਨੂੰ ਬੰਦ ਹੋਣਾ ਚਾਹੀਦਾ।
ਇਹ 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 ਪਿੰਡ ਪਿੰਡ ਵਾਲੇ ਨੇ ਹੀ ਮੈਨੂੰ ਦੱਸਿਆ ਵੀ ਤੇਰੇ ਸਮਾਨ ਕੱਢ ਲਿਆ, ਹੁਣ ਮੈਂ ਗੱਡੀ ਛੱਡ ਕੇ ਉੱਧਰ ਜਾਵਾਂ ਲੱਭਣ, ਇੱਥੇ ਗੱਡੀ ਖਾਲੀ ਹੋ ਜਾਣੀ ਹੈ।
ਹੂੰ ਹੂੰ ਚਲੋ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤਾਂ ਦੱਸਿਆ।
ਨਹੀਂ ਨਹੀਂ, ਉਹਨਾਂ ਦਾ ਮੈਂ ਧੰਨਵਾਦੀ ਹਾਂ, ਉਹਨਾਂ ਨੇ ਤਾਂ ਮੈਨੂੰ ਕਿਹਾ, ਮੈਂ ਤਾਂ ਜਦੀ ਮਾਲਕ ਨੂੰ ਫੋਨ ਕਰਕੇ ਦੱਸਿਆ ਵੀ ਇਹ ਇਹ ਜਿਹਾ ਕੰਮ ਹੋ ਗਿਆ, ਤੁਸੀਂ ਮੈਂ ਗੱਡੀ ਇੱਥੇ ਖੜਾਈ ਹੋਈ ਚੌਕ ਤੇ, ਤੁਸੀਂ ਆ ਜਾਓ, ਫਿਰ ਆਪਾਂ ਅੱਗੇ ਅੱਗੇ ਪਹਿਲਾਂ ਐਫ ਆਈ ਆਰ ਕਰਾਵਾਂਗੇ, ਪਹਿਲਾਂ ਚੱਲ ਕੇ ਸਮਾਨ ਲੱਭਾਂਗੇ, ਉਸ ਤੋਂ ਬਾਅਦ।
ਹੂੰ ਮੈਂ ਨਾਲ ਆ ਤੁਹਾਡੇ, ਮੈਂ ਨਾਲ ਆ।
ਹਾਂ ਬਿਲਕੁਲ ਸਾਹਿਬ ਜੀ, ਤੁਹਾਡਾ ਧੰਨਵਾਦ ਹੈ, ਤੁਸੀਂ ਆਏ, ਮੇਰੇ ਮੇਰੇ ਸਾਥ ਖੜੇ ਹੋਏ, ਮੈਨੂੰ ਬਹੁਤ ਚੰਗਾ ਲੱਗਿਆ ਸਰ ਜੀ।
ਹੂੰ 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 ਨਹੀਂ, ਮੈਂ ਪਹਿਲਾਂ ਕੰਪਲੇਂਟਾਂ ਵੀਡੀਓ ਭੇਜ ਚੁੱਕਿਆ ਮੈਂ ਨਾ ਚੋਰਾਂ ਦੀਆਂ, ਨਸ਼ੇੜੀ ਦੀਆਂ।
ਇਦਾਂ ਹੀ ਹੁੰਦਾ ਹੈ ਜੀ ਪੰਜਾਬੀ। ਜੀ ਜੀ ਪੰਜਾਬੀ
ਆਹ ਬਿਲਡਿੰਗਾਂ ਨਾਲ ਇੱਥੇ ਨਸ਼ਾ ਕਰਦੇ ਨੇ, ਨਾਲ ਇੱਥੇ ਆਹ ਆਹ ਘਰਾਂ ਦੇ ਪਿਛਲੇ ਪਾਸੇ ਬਿਲਡਿੰਗ ਆ ਇੱਕ, ਉਹ ਬੇਸਮੈਂਟ।
ਜੀ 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 ਤੁਹਾਡੇ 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 ਸਾਹਿਬ ਜੀ, ਤੁਹਾਡੇ ਸਦਕੇ ਇੱਕ ਵਿਸ਼ਵਾਸ ਹੁੰਦਾ ਹੈ, ਇੱਕ ਮਾਣ ਹੁੰਦਾ ਹੈ, ਤੁਸੀਂ ਹਮੇਸ਼ਾ ਲਈ ਹਰ ਬੰਦੇ ਦੇ, ਮਜਬੂਰ ਬੰਦੇ ਦੇ ਨਾਲ ਖੜੇ ਰਹਿੰਦੇ ਹੋ ਜੀ।
ਹੂੰ ਹੂੰ ਨਹੀਂ, ਅਸੀਂ ਕੀ ਲੈਣਾ, ਅਗਲਾ ਕਹਿੰਦਾ ਅਸੀਂ ਕੀ ਲੈਣਾ। ਹਾਂ,
ਤੇ ਇਹ ਮੈਨੂੰ ਆਪਣੇ ਆਪ ਨੂੰ ਇੱਕ ਹਿੰਮਤ ਬਣੀ ਵੀ ਤੁਸੀਂ ਆ ਕੇ ਨਾਲ ਸਾਡੇ ਖੜੇ, ਇੰਨੀ ਇੰਨੀ ਮੈਨੂੰ ਹਿੰਮਤ ਮਿਲੀ।
ਕਿੱਥੋਂ ਆਏ ਆ?
ਮੈਂ ਆਇਆ ਇੱਧਰ ਆਪਣਾ ਬੜੀ ਭਵਾਨੀ ਤੋਂ ਭਰ ਕੇ ਆਇਆ ਸੀ, ਇਹ ਭਵਾਨੀ ਤੇ ਜਾ ਕੇ ਖਾਲੀ ਹੋਣਾ ਹੈ, ਭਵਾਨੀ ਫੈਕਟਰੀ 'ਚ।
ਅੱਛਾ, ਬੜੀ ਭਵਾਨੀ ਭਰ ਕੇ ਛੋਟੀ ਚ। ਅੱਛਾ, ਉਸੇ ਚ
ਹਾਂ ਨਹੀਂ ਨਹੀਂ, ਭਵਾਨੀ ਫੈਕਟਰੀ ਇੱਥੇ, ਭਵਾਨੀ ਫੈਕਟਰੀ ਹੈ ਨਾ ਇੱਥੇ ਆ, ਮੰਗੂ ਮੰਗੂ ਕੰਡੇ ਦੇ ਕੋਲ ਖਾਲੀ ਹੋਣਾ।
ਛੋਟੀ ਭਵਾਨੀ ਆ ਹੈ। ਅੱਛਾ, ਭੰਗੂ ਕੰਡਾ।
ਹਾਂਜੀ,
ਅੱਛਾ, ਸੋ ਇਹ ਹਾਲਾਤ ਨੇ ਜੀ ਸਾਡੇ ਮੰਡੀ ਗੋਬਿੰਦਗੜ੍ਹ ਦੇ।
ਲੋਕਲ ਚੱਕਰ ਹੈ, ਲੋਕਲ ਚੱਕਰ ਵਿੱਚ ਇਹਨਾਂ ਨੇ ਸਮਾਨ ਕੱਢ ਲਿਆ, ਹੁਣ ਮੈਂ ਤਨਖਾਹ 'ਚ ਕਿੱਥੋਂ ਕਿੱਥੋਂ ਕਰੂੰਗਾ?
ਤੇ ਬਾਈ ਔਖਾ ਇਹ ਆ। ਆ ਜਾ ਇੱਕ ਮਿੰਟ ਕਲਾਸ਼ ਤੇ ਆ ਫੜੀ ਮਾੜਿਆ ਸੰਤ ਇੱਥੇ ਫੜ ਲਾ ਸੰਤ। ਔਰ ਯਾਰ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੇ ਗਾਰੰਟੀ ਦਿੱਤੀ ਸੀ ਮੀਡੀਆ ਥਰੂ ਵੀ ਅਸੀਂ ਇੱਥੇ ਇਹੋ ਜਿਹਾ ਕੋਈ ਨੇੜੇ ਰੱਖ ਕੋਈ ਕੋਈ ਕੰਮ ਨਹੀਂ ਹੋਣ ਦੇਵਾਂਗੇ ਇੱਥੇ, ਮੇਰੀ ਗਾਰੰਟੀ ਆ। ਮੈਂ ਐਸਐਚਓ ਸਾਹਿਬ ਕੋਲ ਗਿਆ ਮਨਪ੍ਰੀਤ, ਕਿਉਂਕਿ ਨਵੇਂ ਆਏ ਸੀ, ਨਵਿਆਂ ਨੂੰ ਇਹ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੁੰਦੀ ਆ। ਉਹਨਾਂ ਨੇ ਕਿਹਾ ਜੇ ਦੋ ਚਾਰ ਸਰੀਏ ਲਾ ਲਏ, ਤੇਰੇ ਕਿਹੜਾ ਘਰ ਦੇ ਸੀਗੇ ਉਹ, ਤੇਰੇ ਆਪਣੇ ਸੀ। ਮੇਰੀਆਂ ਦੋ ਬੈਟਰੀਆਂ ਦੀ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਹੱਲ ਆ ਕੇ ਕੋਈ ਹੱਲ ਨਹੀਂ ਹੋਇਆ। ਪੰਜ ਸੱਤ ਦਰਖਾਸਤਾਂ ਮੇਰੀਆਂ ਚੱਲਦੀਆਂ ਨੇ, ਕੋਈ ਹੱਲ ਨਹੀਂ ਹੋਇਆ। ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਇਹਦਾ ਮਤਲਬ ਚੋਰਾਂ ਦਾ ਸਾਥ ਦਿੱਤਾ। ਅੱਜ ਇਹ ਮੇਰੇ ਨਹੀਂ ਸਿਲੰਡਰ, ਇਹ ਗੱਡੀ ਮੇਰੀ ਨਹੀਂ ਆ, ਬਾਈ ਦੀ ਆ।
ਇਹ ਮੇਰੇ ਮੇਰੇ ਨਾਲ ਹੋਇਆ।
ਇਹ ਸਰਦਾਰ ਸਾਹਿਬ ਨੇ ਮੈਨੂੰ ਬੁਲਾਇਆ। ਹੁਣ ਦੱਸੋ ਵੀ ਇਹ ਬੰਦਾ ਖੜਾ, ਇਹਦਾ ਕਰੋ ਹੱਲ, ਇਹਦਾ ਕਰੋ, ਮੇਰਾ ਨਹੀਂ ਹੈਗਾ ਇਹ ਸਿਲੰਡਰ, ਇਹਦਾ ਕਰੋ ਹੱਲ।
ਮੈਂ ਤਾਂ ਸਰ ਮੈਂ ਬਹੁਤ ਮਜਬੂਰ ਬੰਦਾ, ਮੇਰੀ ਤਨਖਾਹ 'ਚ ਪੈਸੇ ਕੱਟੇ ਜਾਣਗੇ ਸਰ, ਮੈਂ ਕਿੱਥੋਂ ਭਰੂੰਗਾ? ਇੱਕ ਵਾਰੀ ਇੱਥੇ ਸਖਤਾਈ ਕਰੋ, ਇਹ ਤਾਂ ਫਿਰ ਪਿੰਡ ਦੀ ਵੀ ਬਦਨਾਮੀ ਹੈ, ਨਾਲੇ ਆਉਂਦੇ ਜਿਹੜਾ ਮੇਰੇ ਵਰਗਾ ਆਉਂਦਾ ਬੰਦਾ ਜਿਹਨੂੰ ਪਤਾ ਹੀ ਨਹੀਂ ਹੈਗਾ ਕੁਝ, ਉਹ ਆ ਕੇ ਇੱਥੇ ਇੱਕ ਵਾਰੀ ਜਿਹਦੇ ਨਾਲ ਹਾਦਸਾ ਹੋ ਗਿਆ ਉਹ ਤਾਂ ਨੌਕਰੀ ਛੱਡ ਕੇ ਜਾਣਾ ਉਹਨੂੰ ਪਏਗਾ, ਕਿੱਥੋਂ ਭਰੂਗਾ?
ਬਦਨਾਮੀ ਹੁੰਦੀ ਆ ਤੇਰੀ, ਬਦਨਾਮੀ ਹੋ ਗਈ, ਵੇਚਤਾ ਇਹਨੇ।
ਬਦਨਾਮੀ ਬਦਨਾਮੀ ਬੇਇੱਜ਼ਤੀ ਸਾਡੀ ਹੁੰਦੀ ਹੈ, ਨਾਲੇ ਇੱਕ ਤਾਂ ਪਿੰਡ ਦੀ ਵੀ ਬੇਇੱਜ਼ਤੀ ਹੁੰਦੀ ਹੈ, ਇਸ ਪਿੰਡ ਦੇ ਵਿੱਚ ਇਹ ਕੰਮ ਹੋ ਰਿਹਾ।
ਨਹੀਂ ਨਹੀਂ, ਪਿੰਡ ਇੱਥੇ ਇੱਥੇ ਮੈਂ ਪਿੰਡ ਨੂੰ ਕਹੂੰਗਾ, ਇੱਥੇ ਮੈਂ ਆਪਣੇ ਪਿੰਡ ਨੂੰ ਕਹੂੰਗਾ, ਕੋਈ ਬੇਇੱਜ਼ਤੀ ਨਹੀਂ ਹੈਗੀ ਇਹਦੇ ਵਿੱਚ, ਸਾਰੇ ਖੜੇ ਨੇ। ਉਧਰ ਜਿਨ੍ਹਾਂ ਨੇ ਦੱਸਿਆ ਸੀਗਾ, ਭਿੰਦਰ ਭੁਪਿੰਦਰ ਸਿੰਘ ਨੇ, ਉਹਨੇ ਦੱਸਿਆ ਇਹਨੂੰ ਵੀ ਭਾਈ ਤੇਰੀ ਗੱਡੀ ਅੱਗੇ ਅੱਗੇ ਜਾਂਦੀ ਜਾਂਦੀ ਖਾਲੀ ਹੋ ਜਾਣੀ ਹੈ ਸਾਰੀ ਇਹ।
ਤੁਸੀਂ ਫੋਨ ਕੀਤਾ ਮੈਨੂੰ, ਚੰਗੀ ਗੱਲ ਆ ਜਾਗਦੀਆਂ ਜ਼ਮੀਰਾਂ ਵਾਲਿਆ।
ਨਹੀਂ ਨਹੀਂ ਫਿਰ ਸਰ ਜੀ, ਤੁਹਾਡੇ ਤੁਹਾਡੇ
ਮੈਂ ਨਾਲ ਗਿਆ ਤੇ ਮੈਂ ਅੰਕਲ ਨੂੰ ਕਿਹਾ, ਮੈਂ ਜਾ ਕੇ ਆਇਆ, ਮੈਂ ਜਾ
ਅੱਛਾ,
ਤੁਹਾਡਾ ਸਾਥ ਮਿਲਿਆ ਤਦੀ ਮੈਨੂੰ
ਕੇ ਆਇਆ, ਮੈਂ ਜਾ
ਇਹ ਬੰਦ ਹੋਣਾ ਚਾਹੀਦਾ, ਤੁਸੀਂ ਵੀ ਕਹੋ, ਤੁਸੀਂ ਵੀ ਆਗੂ ਹੋ।
ਹੌਸਲਾ ਬਣਿਆ, ਨਹੀਂ ਤਾਂ ਮੈਂ।
ਮੈਂ ਕਾ ਜਾ ਕੇ ਮੈਂ ਜਾ ਕੇ ਆਇਆ।
ਇੱਧਰ ਇੱਧਰ ਕੈਮਰੇ।
ਮੈਂ ਅੰਕਲ ਇੱਕਣਾ ਇੱਕਣਾ ਗਰੀਬ ਬੰਦੇ ਨਾਲ ਗੱਲ ਹੋ ਗਈ ਵੀ ਸਿਲੰਡਰ ਲਾ ਲਿਆ।
ਹੂੰ
ਮੈਂ ਅੰਕਲ ਨੂੰ ਕਿਹਾ, ਮੈਂ ਅੰਕਲ ਫੋਨ ਕਰ ਸਰਦਾਰ ਨੂੰ, ਆਰੇ ਵਾਲੇ ਨੂੰ।
ਹਾਂ, ਮਲਕੀਤ, ਮੇਰਾ ਨਾਮ ਮਲਕੀਤ।
ਹਾਂ।
ਹਾਂਜੀ, ਇਹ ਤੇ ਤੁਸੀਂ ਹੁਣ ਸਾਹਮਣੇ ਤੋਂ ਕੀ ਕਹਿਣਾ ਚਾਹੁੰਦੇ ਹੋ?
ਯਾਰ ਹੁਣ ਤੁਸੀਂ ਸਾਰਾ ਕੁਛ ਕਹਿ ਲਿਆ, ਹੁਣ ਅਸੀਂ ਕਿਆ ਕਹੀਏ ਇਹਨਾਂ ਨੂੰ, ਕਿਆ ਕਹੀਏ?
ਅੱਗੇ ਨੂੰ ਆਇਓ, ਅੱਗੇ ਨੂੰ ਆਇਓ। ਹਾਂ, ਨਹੀਂ, ਹੁਣ ਹੁਣ ਕੀ ਇਹ ਇਹ ਹੁਣ ਵੀਡੀਓ ਬਣ ਰਹੀ ਹੈ ਆਪਣੀ, ਪਹਿਲਾਂ ਲਾਈਵ ਸੀਗਾ, ਤੇ ਹੁਣ ਇਹ ਚਾਹੁੰਦੇ ਆ ਵੀ ਬੰਦ ਹੋਵੇ ਇੱਥੇ।
ਬਾਰ-ਬਾਰ ਕਹਿਣ ਦਾ ਤਾਂ ਕੋਈ ਫਾਇਦਾ ਹੈ ਨਹੀਂ, ਜਦ ਇਹਨਾਂ ਨੂੰ ਕੋਈ ਅਸਰ ਨਹੀਂ। ਬੰਦ ਹੋਵੇ, ਅਸੀਂ ਤਾਂ ਕਹਿੰਦੇ ਆ ਬੰਦ ਹੋਵੇ, ਅਸੀਂ ਗਏ ਲੈਣਾ ਜੋ ਬੰਦ ਕਰਾਉਣ ਚ।
ਇਹ ਖੜ ਗਏ ਜੀ ਮੌਕੇ ਤੇ ਆ ਕੇ ਹੁਣ ਪਿੰਡ ਵਾਲੇ। ਮੈਂ ਚਾਹੁੰਦਾ ਵੀ ਇੱਥੇ ਮਤਾ ਪਵੇ, ਜਿਹੜੀਆਂ ਇਲੀਗਲ ਦੁਕਾਨਾਂ ਚੋਰੀ ਦੀਆਂ ਚੱਲਦੀਆਂ, ਚੋਰੀ ਦਾ ਸਮਾਨ ਖਰੀਦਦੇ ਨੇ, ਉਹਨਾਂ ਦੇ ਉੱਤੇ ਨਸ਼ੇ ਵਾਲੇ ਬਹਿੰਦੇ ਨੇ। ਸਾਡੇ ਨੌਜਵਾਨ ਮੁੰਡੇ ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬੀਆਂ ਦੇ, ਤੇ ਇਹ ਸ਼ਰੇਆਮ ਚੋਰੀਆਂ ਕਰਦੇ ਫਿਰਦੇ ਨੇ।
ਪਹਿਲ ਦੇ ਆਧਾਰ ਤੇ ਇੱਥੇ ਕੁਆੜੀਆਂ ਜਿਹੜੀਆਂ ਦੁਕਾਨਾਂ ਚੱਕੀਆਂ ਜਾਣੀ ਚਾਹੀਦੀਆਂ, ਉਹੀ ਬੰਦ ਹੋਣੇ ਚਾਹੀਦੇ।
ਵੈਰੀ ਗੁੱਡ, ਇਹ ਗੱਲ ਹੋਣੀ ਚਾਹੀਦੀ ਹੈ।
ਹਾਂ, ਉਹ ਬੰਦ ਹੋਣੇ ਚਾਹੀਦੇ ਆਪਣੇ ਆਪ ਚੋਰੀ।
ਹਾਂ।